ਸਵਾਗਤ ਹੈ ਦੋਸਤੋ ਤੁਹਾਡਾ Fazilka ਚੌਵੀ 'ਚ। ਅੱਜ ਘੁਬਾਇਆ ਮੰਡੀ ਭਾਰਤੀ ਕਿਸਾਨ ਯੂਨੀਅਨ ਸਾਰੀਆਂ ਹੀ ਜਥੇਬੰਦੀਆਂ ਵੱਲੋਂ ਜੋ ਸੰਯੁਕਤ ਮੋਰਚੇ ਦੀ ਕਾਲ ਤੇ ਪੂਰੇ ਭਾਰਤ ਵਿੱਚ ਜਿੰਨੇ ਵੀ ਵਿਰੋਧੀ ਧਿਰ ਦੇ ਐਮਪੀ ਹਨ, ਉਹਨਾਂ ਨੂੰ ਮੰਗ ਪੱਤਰ ਦਿੱਤੇ ਜਾ ਰਹੇ ਹਨ। ਇਸੇ ਕੜੀ ਵਜੋਂ ਅੱਜ ਘੁਬਾਇਆ ਮੰਡੀ ਫਿਰੋਜ਼ਪੁਰ ਲੋਕ ਸਭਾ ਹਲਕੇ ਤੋਂ ਸ਼ੇਰ ਸਿੰਘ ਘੁਬਾਇਆ ਜੋ ਘੁਬਾਇਆ ਦਾਣਾ ਮੰਡੀ ਪਹੁੰਚੇ ਹਨ। ਕਿਸਾਨ ਜਥੇਬੰਦੀਆਂ ਵੱਲੋਂ ਉਹਨਾਂ ਨੂੰ ਮੰਗ ਪੱਤਰ ਸੌਂਪਿਆ ਗਿਆ ਹੈ। ਜੋ ਕਿਸਾਨ ਯੂਨੀਅਨ ਦੇ ਲਟਕਦੀਆਂ ਮੰਗਾਂ ਹਨ, ਉਹਨਾਂ ਨੂੰ ਮੰਗ ਪੱਤਰ ਸੌਂਪ ਕੇ ਜਲਦ ਤੋਂ ਜਲਦ ਹੱਲ ਕਰਾਉਣ ਲਈ। ਤੁਸੀਂ ਦੇਖ ਰਹੇ ਹੋ Fazilka ਚੌਵੀ, ਮੈਂ ਰਮੇਸ਼ ਯਾਰਾ ਘੁਬਾਇਆ ਮੰਡੀ ਤੋਂ। ਸੰਯੁਕਤ ਮੋਰਚੇ ਵੱਲੋਂ ਮੰਗ ਪੱਤਰ ਦਿੱਤਾ ਗਿਆ ਹੈ, ਇਹਦੇ ਬਾਰੇ ਸਰ ਬਾਰੇ।
ਅੱਜ ਕਿਸਾਨ ਜਥੇਬੰਦੀਆਂ ਦੇ ਅਲੱਗ-ਅਲੱਗ ਆਗੂਆਂ ਨੇ ਅ, ਪਿੰਡ ਘੁਬਾਇਆ ਵਿਖੇ ਆ ਕੇ ਦਾਣਾ ਮੰਡੀ 'ਚ ਇਹ ਮੰਗ ਪੱਤਰ ਦਿੱਤਾ ਹੈ ਕਿ ਜਿਹੜੇ ਕਾਨੂੰਨ ਬੀਜੇਪੀ ਦੀ ਸਰਕਾਰ ਨੇ ਅ, ਵਾਅਦਾ ਕੀਤੇ ਸੀਗੇ ਕਿ ਅਸੀਂ ਇਹ ਐਮਐਸਪੀ ਸਾਰਾ ਸਿਸਟਮ ਜਿਹੜਾ ਸਹੀ ਕਰਾਂਗੇ, ਤੇ ਉਸ ਤੋਂ ਮੁੱਕਰਦੀ ਨਜ਼ਰ ਆ ਰਹੀ ਹੈ। ਇਸ ਕਰਕੇ ਇਹ ਸ- ਸੰਯੁਕਤ ਮੋਰਚਾ ਜਿਹੜਾ ਹੈ, ਉਹ ਅੱਗੇ ਲੱਗ ਕੇ ਇਸ ਨੂੰ ਸੰਘਰਸ਼ ਵਾਸਤੇ ਉਹਨਾਂ ਨੇ ਸਾਨੂੰ ਮੰਗ ਪੱਤਰ ਦਿੱਤਾ। ਅਸੀਂ ਪਾਰਲੀਮੈਂਟ ਜਾ ਕੇ ਇਹ ਸਾਰੇ ਮਸਲੇ ਜਿਹੜੇ ਉਠਾਵਾਂਗੇ ਤਾਂ ਕਿ ਸਰਕਾਰ ਜਿਹੜਾ ਇਹਦਾ ਹੱਲ ਕਰ ਸਕੇ।
ਕਿਸ ਮਸਲੇ ਵਿੱਚ ਅੱਜ ਇੱਥੇ ਇਕੱਠੇ ਹੋਏ ਹੋ ਦਾਣਾ ਮੰਡੀ ਘੁਬਾਇਆ ਜੀ?
ਅੱਜ ਦੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਦੇ ਦਿਨ ਜਿੰਨੇ ਵੀ ਮੈਂਬਰ ਨੇ ਪਾਰਲੀਮੈਂਟ ਦੇ, ਰਾਜ ਸਭਾ ਦੇ ਮੈਂਬਰ ਨੇ ਜਾਂ ਜਿੰਨੇ ਵੀ ਇਹਨਾਂ ਦੇ ਮੰਤਰੀ ਨੇ, ਉਹਨਾਂ ਨੂੰ ਮੰਗ ਪੱਤਰ ਦਿੱਤੇ ਹੈ, ਕਿਉਂਕਿ ਜਿਹੜਾ ਪਿਛਲੇ ਕਿਸਾਨ ਅੰਦੋਲਨ ਨੇ ਲੜਾਈ ਲੜ ਕੇ ਮੋਦੀ ਸਰਕਾਰ ਦੀ ਦੀ ਧੌਣ ਚੋਂ ਕਿੱਲਾ ਕੱਢ ਕੇ, ਔਰ ਉਹਦਾ ਨਤੀਜਾ ਹੀ ਸੀ ਵੀ ਜਿਹੜਾ ਮੋਦੀ ਸਰਕਾਰ ਹਾਰੀ ਹੈ, ਜਿਹੜੀ ਕਹਿੰਦੀ ਸੀ ਵੀ ਅਬ ਕੀ ਬਾਰ ਚਾਰ ਸੌ ਪਾਰ, ਤੇ ਅੱਗੇ ਨਾਲੋਂ ਘੱਟ ਕੇ ਜੋੜ ਤੰਮਾ ਕਰਕੇ ਜਿਹੜੀ ਉਹ ਸਰਕਾਰ ਬਣੀ ਹੈ ਇਸ ਵਾਰੀ ਐਨਡੀਏ ਦੀ। ਸੋ ਜਿਹੜੇ ਉਹਨੇ ਪਿਛਲੇ ਦਿਨੇ ਵਾਅਦਾ ਖਿਲਾਫੀ ਕੀਤੀ ਸੀ, ਜਦੋਂ ਅਸੀਂ ਵੱਡਾ ਅੰਦੋਲਨ ਲੜਿਆ, ਮੰਨਿਆ ਆਪ ਦੇ ਮੂੰਹ ਤੋਂ ਵੀ ਐਮਐਸਪੀ ਜਿਹੜੇ ਕਾਨੂੰਨ ਸੀ, ਉਹ ਦੂਜਾ ਕਾਨੂੰਨ ਉਹ ਰੱਦ ਕੀਤੇ, ਐਮਐਸਪੀ ਤੇ ਲਾਗੂ ਕਰਾਂਗਾ ਔਰ ਜਿੰਨੇ ਕਿਸਾਨ ਸ਼ਹੀਦ ਹੋਏ ਨੇ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਕੰਪਨਸੇਸ਼ਨ ਦਿਆਂਗਾ, ਜਿਹੜਾ ਨਵਾਂ ਬਿਜਲੀ ਬਿੱਲ ਐਕਟ ਸੀ ਉਹ ਵਾਪਸ ਕਰਾਂਗਾ, ਉਹ ਜਿਉਂ ਦੇ ਤਿਉਂ ਨੇ। ਉਲਟਾ ਇੱਕ ਵੱਡਾ ਕਾਨੂੰਨ ਜਿਹੜਾ ਨਵਾਂ ਕਾਨੂੰਨ ਬਣਾਤਾ, ਜਿਹੜਾ ਪੁਲਿਸ ਨੂੰ ਅਧਿਕਾਰ ਦੇਤੇ ਵੀ ਪੁਲਿਸ ਜੋ ਮਰਜ਼ੀ ਉਹ ਕਰ ਸਕਦੀ ਹੈ, ਐਸਡੀਐਮ ਤੱਕ ਉਹ ਕਰ ਸਕਦੇ ਹੈ, ਫਿਰ ਕੋਰਟਾਂ ਕੇ ਵਾਸਤੇ? ਉਹਨੂੰ ਸਾਰਿਆਂ ਨੂੰ ਖਤਮ ਕਰਨ ਵਾਸਤੇ, ਉਹਨੂੰ ਚੇਤਾਵਨੀ ਦੇਣ ਵਾਸਤੇ ਅਸੀਂ ਅੱਜ ਮੰਗ ਪੱਤਰ ਐਮਪੀਆਂ ਰਾਹੀਂ ਪ੍ਰਧਾਨ ਮੰਤਰੀ ਨੂੰ ਭੇਜੇ ਨੇ। ਜੇ ਉਹ ਆਪਦੀ ਇਸ ਜਿੰਨੇ ਵੀ ਉਹਨੇ ਵਾਅਦਾ ਕੀਤਾ ਹੈ ਉਹਨਾਂ ਤੇ ਖਰਾ ਨਾ ਉਤਰਿਆ ਜਾਂ ਜਿਹੜੇ ਨਵੇਂ ਕਾਨੂੰਨ ਬਣਾਏ ਨੇ ਵਾਪਸ ਨਾ ਲੈਣ, ਫਿਰ ਤਿਆਰ ਰਹੇ ਆਉਣ ਵਾਲੇ ਸਮੇਂ ਦੇ ਵਿੱਚ ਤਿੱਖਾ ਸੰਘਰਸ਼ ਕਰਕੇ, ਲੋਕਾਂ ਨੂੰ ਲਾਮਬੰਦ ਕਰਕੇ ਮੋਦੀ ਨੂੰ ਉਹ ਇਹ ਵਾਪਸ ਕਰਾਉਣ ਵਾਸਤੇ ਮਜਬੂਰ ਕਰਾਂਗੇ।
ਪ੍ਰਧਾਨ ਜੀ, ਮੁੱਖ ਮੰਗਾਂ ਕੀ ਕੀ ਹਨ ਜੀ?
ਮੁੱਖ ਮੰਗਾਂ ਇਹੀ ਹੈ ਜੀ, ਜਿਹੜਾ ਕਿਸਾਨੀ ਤੇ ਇਸ ਵੇਲੇ ਬੜਾ ਕਰਜ਼ਾ ਹੈ, ਉਹ ਕਰਜ਼ੇ ਤੇ ਲੀਕ ਮਾਰੀ ਜਾਵੇ, ਕਿਉਂਕਿ ਇੱਕ ਕਿਸਾਨ ਹੀ ਹੈ ਜਿਹੜਾ ਪੂਰੇ ਦੇਸ਼ ਦਾ ਪੇਟ ਭਰਦਾ ਹੈ। ਇਹਦਾ ਕੋਈ ਕਰਜ਼ਾ ਮਾਫ ਨਹੀਂ, ਔਰ ਜਿਹੜੇ ਅਡਾਨੀ ਅੰਬਾਨੀ ਕੇ ਜਿੰਨੇ ਕਰਜ਼ੇ ਲੈਂਦੇ ਨੇ, ਉਹਨਾਂ ਸਾਰਿਆਂ ਤੇ ਲੀਕ ਫੇਰ ਦਿੱਤੀ ਜਾਂਦੀ ਹੈ। ਜਿੰਨੇ ਵੀ ਮਜ਼ਦੂਰ ਨੇ, ਉਹਨਾਂ ਨੂੰ ਕਰਜ਼ਾ ਦਿੱਤਾ ਜਾਵੇ ਔਰ ਪੂਰੇ ਕਰਜ਼ੇ ਤੇ ਲੀਕ ਮਾਰੀ ਜਾਵੇ। ਕਿਸਾਨ ਮਜ਼ਦੂਰ ਦੀ ਸੱਠ ਸਾਲ ਤੋਂ ਬਾਅਦ ਪੈਨਸ਼ਨ ਲਾਈ ਜਾਵੇ। ਜੇ ਮੁਲਾਜ਼ਮ ਪੈਨਸ਼ਨ ਲੈ ਸਕਦੇ, ਉਹਨਾਂ ਨੇ ਠੀਕ ਹੈ ਆਪਦੀ ਜਵਾਨੀ ਮਹਿਕਮੇ ਵਿੱਚ ਲਾਈ ਏ, ਪਰ ਕਿਸਾਨ ਨੇ ਵੀ ਆਪਦੀ ਪੂਰੀ ਜਵਾਨੀ ਲਾ ਕੇ ਦੇਸ਼ ਦਾ ਪੇਟ ਭਰਿਆ, ਇਹਦੀ ਵੀ ਪੈਨਸ਼ਨ ਲਾਗੂ ਹੋਣੀ ਚਾਹੀਦੀ ਹੈ, ਚਾਹੇ ਕਿਸਾਨ ਹੈ, ਚਾਹੇ ਉਹ ਮਜ਼ਦੂਰ ਹੈ। ਸੋ ਇਸ ਵਾਸਤੇ ਐਮਐਸਪੀ ਦਾ ਕਾਨੂੰਨ ਬਣੇ, ਕਿਉਂਕਿ ਜੇ ਦੂਜੀਆਂ ਜਿੰਨੇ ਵੀ ਪੱਕਾ ਮਾਲ ਹੈ, ਚਾਹੇ ਉਹ ਦਵਾਈਆਂ ਨੇ, ਚਾਹੇ ਹੋਰ, ਅਸੀਂ ਕੱਚਾ ਮਾਲ ਜਦੋਂ ਹੀ ਵੇਚਦੇ ਰਹਿ ਜਾਈਏ, ਜੇ ਅਸੀਂ ਦਸ ਰੁਪਏ ਵੇਚੇ ਤੇ ਨਾਲ ਦੀ ਨਾਲ ਪੰਜਾਹ ਸੱਠ ਰੁਪਏ ਹੋ ਜਾਂਦਾ। ਸਾਨੂੰ ਕਿਉਂ ਨਹੀਂ ਆਪਦੇ ਮੁੱਲ ਦਾ ਭਾਅ ਦਿੱਤਾ ਜਾ ਸਕਦਾ? ਅਸੀਂ ਕਿਉਂ ਨਹੀਂ ਤੈਅ ਕਰ ਸਕਦੇ? ਇਸ ਵਾਸਤੇ ਸਾਰਿਆਂ ਨੂੰ ਠੀਕ ਕਰਨ ਵਾਸਤੇ ਇਹ ਮੰਨ ਲਓ ਮੰਗਾਂ ਸਾਡੀਆਂ ਵਿੱਚ ਪਾਈਆਂ ਹੋਈਆਂ ਨੇ। ਸੋ ਇਹ ਮੰਗਾਂ ਨੂੰ ਮਨਾਉਣ ਵਾਸਤੇ ਅਸੀਂ ਅੱਜ ਮੰਗ ਪੱਤਰ ਦਿੱਤੇ।
ਜੀ, ਕੀ ਨਾਮ ਹੈ ਤੁਹਾਡਾ ਜੀ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਜ਼ਿਲ੍ਹਾ ਪ੍ਰਧਾਨ ਜੋਗਾ ਸਿੰਘ ਭੋਡੀਪੁਰ। ਅੱਜ ਜੋ ਸੰਯੁਕਤ ਮੋਰਚੇ ਦੇ ਵੱਲੋਂ ਮੈਂਬਰ ਪਾਰਲੀਮੈਂਟ ਦੇ ਘਰ ਵਿਖੇ ਜਾ ਕੇ ਮੰਗ ਪੱਤਰ ਦੇਣਾ ਸੀ, ਉਹ ਘੁਬਾਇਆ ਮੰਡੀ ਦੇ ਵਿੱਚ ਸੰਯੁਕਤ ਮੋਰਚੇ ਦੇ ਵੱਲੋਂ ਮੰਗ ਪੱਤਰ ਦਿੱਤਾ ਗਿਆ। ਆਸ ਕਰਦੇ ਹਾਂ ਕਿ ਸ਼ੇਰ ਸਿੰਘ ਜੀ ਘੁਬਾਇਆ ਉਹ ਆਪਣੀ ਜਿਹੜੀ ਆਵਾਜ਼ ਕਿਸਾਨਾਂ ਦੀ, ਉਹ ਸੰਸਦ ਦੇ ਵਿੱਚ ਪੂਰੇ ਜ਼ੋਰ ਨਾਲ ਉਠਾਉਣਗੇ। ਸਾਡੀਆਂ ਜੋ ਮੰਗਾਂ ਨੇ, ਉਹ ਅਸੀਂ ਵਿੱਚ ਲਿਖ ਦਿੱਤੀਆਂ। ਖਾਸ ਕਰਕੇ ਨਹਿਰੀ ਪਾਣੀ ਜਿਹੜਾ ਹੈ, ਉਹ ਬੜਾ ਵੱਡਾ ਸੰਕਟ ਹੈ ਇੱਥੇ ਪੰਜਾਬ ਦੇ ਵਿੱਚ। ਦੂਸਰਾ ਜਿਹੜਾ ਹੈ ਪਾਕਿਸਤਾਨ ਦੇ ਨਾਲ ਲੱਗਦਾ ਜਿਹੜਾ ਬਾਰਡਰ ਹੈ, ਉਹ ਸਾਡੀ ਮੰਗ ਹੈ ਵੀ ਉਹਨੂੰ ਜਲਦੀ ਤੋਂ ਜਲਦੀ ਖੋਲ੍ਹਿਆ ਜਾਵੇ, ਕਿਉਂਕਿ ਗੁਜਰਾਤ ਦੇ ਵੱਲੋਂ ਬਹੁਤ ਦੂਰ ਲੰਬਾ ਸਮਾਂ ਹੈ, ਉਸ ਪਾਸੋਂ ਆਉਣਾ ਬੜਾ ਔਖਾ ਹੈ। ਇੱਥੋਂ ਬਿਲਕੁਲ ਜਿਹੜਾ ਇੱਥੋਂ ਅਸੀਂ ਜਿੱਥੇ ਖੜ੍ਹੇ ਹਾਂ, ਇੱਥੋਂ ਦੋ ਕਿਲੋਮੀਟਰ ਹੈ ਸਿਰਫ। ਸਾਡੀ ਮੰਗ ਇਹ ਹੈ ਕਿ ਜਲਦੀ ਤੋਂ ਜਲਦੀ ਜਿਹੜਾ ਇਹ ਸੁਲੇਮਾਨਕੀ ਤੇ ਫਿਰੋਜ਼ਪੁਰ ਜਿਹੜਾ ਹੁਸੈਨੀ ਵਾਲਾ ਹੈ, ਉਹਨੂੰ ਜਲਦੀ ਤੋਂ ਜਲਦੀ ਬਾਰਡਰ ਨੂੰ ਖੋਲ੍ਹਿਆ ਜਾਵੇ।
ਮੈਂ ਭਾਰਤੀ ਕਿਸਾਨ ਰਾਜੇਵਾਲ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਮੁੱਖ ਸੇਵਾਦਾਰ। ਅੱਜ ਸੰਯੁਕਤ ਕਿਸਾਨ ਮੋਰਚੇ ਦੀ ਜੋ ਮੀਟਿੰਗ ਹੋਈ ਸੀ, ਉਹਦੇ ਵਿੱਚ ਤੈਅ ਕੀਤਾ ਗਿਆ ਸੀ ਕਿ ਆਪਣੇ ਆਪਣੇ ਜ਼ਿਲ੍ਹਿਆਂ ਦੇ ਐਮਪੀ ਹੈ ਜਿਹੜੇ, ਚਾਹੇ ਉਹ ਸੰਸਦ ਮੈਂਬਰ ਹੈ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਣ, ਇੱਕ ਸਾਂਝੇ ਤੌਰ ਤੇ ਮੰਗ ਪੱਤਰ ਸੈਂਟਰ ਦੀ ਸਰਕਾਰ ਨੂੰ ਜਗਾਉਣ ਵਾਸਤੇ, ਉਹਨੂੰ ਹਿਲਾਉਣ ਵਾਸਤੇ ਅੱਜ ਅਸੀਂ ਸਾਡੇ ਹਲਕੇ ਦਾ ਜਿਹੜਾ ਸ਼ੇਰ ਸਿੰਘ ਘੁਬਾਇਆ ਐਮਪੀ ਹੈ, ਉਹਨਾਂ ਨੂੰ ਅਸੀਂ ਸਮੁੱਚੇ ਸੰਯੁਕਤ ਮੋਰਚੇ ਦੀ ਕਾਲ ਤੇ ਅੱਜ ਇਹ ਮੰਗ ਪੱਤਰ ਸੌਂਪਿਆ, ਤਾਂ ਜੋ ਜਿਹੜੇ ਕਿਸਾਨਾਂ ਨਾਲ ਹੋ ਰਹੇ ਧੱਕੇ ਨੇ, ਕੀਤੇ ਹੋਏ ਵਾਅਦੇ ਜਿਹੜੇ ਸਰਕਾਰਾਂ ਦੇ ਤੇਰਾਂ ਮਹੀਨਿਆਂ ਦੇ ਸੰਘਰਸ਼ ਤੋਂ ਬਾਅਦ, ਸੱਤ ਸੌ ਛੱਤੀ ਕਿਸਾਨਾਂ ਦੀ ਸ਼ਹੀਦੀ ਤੋਂ ਬਾਅਦ ਇਹ ਬੇਸ਼ਰਮ ਸਰਕਾਰ ਉਹਨਾਂ ਉੱਤੇ ਫੇਰ ਦੱਬੀ ਰੱਖੀ ਹੈ, ਤੇ ਨਾਲ ਹੀ ਲੋਕਾਂ ਦੀ ਆਵਾਜ਼ ਨੂੰ ਕੁਤਲ ਕੁਚਲਣ ਵਾਸਤੇ ਜਿਹੜੇ ਕਾਨੂੰਨ ਇਹਨਾਂ ਨੇ ਪੁਲਸੀਆ ਕਾਨੂੰਨ ਸਾਡੇ ਤੇ ਲਾਉਣੇ ਸ਼ੁਰੂ ਕੀਤੇ ਆ, ਉਹਨਾਂ ਨੂੰ ਤੁਰੰਤ ਬੰਦ ਕੀਤਾ ਜਾਵੇ, ਤੇ ਨਹੀਂ ਤਾਂ ਫਿਰ ਅੱਗੇ ਤਰ੍ਹਾਂ ਦਿੱਲੀ ਦੇ ਵਿੱਚ ਬਹੁਤ ਵੱਡਾ ਇੱਕ ਸੰਘਰਸ਼ ਕਿਸਾਨ ਮੋਰਚੇ ਵੱਲੋਂ ਹੋਵੇਗਾ। ਦਿੱਤੀਆਂ ਹੋਈਆਂ ਮੰਗਾਂ, ਜਿਹੜੇ ਵਾਅਦੇ ਕੀਤੇ ਹੋਏ ਸਾਡੇ, ਉਹ ਪੂਰੇ ਕੀਤੇ ਜਾਣ।
ਪ੍ਰਧਾਨ ਜੀ, ਮੁੱਖ ਮੰਗ ਕੀ ਹੈ ਜੀ?
ਸਭ ਤੋਂ ਵੱਡੀ ਮੁੱਖ ਮੰਗ ਤਾਂ ਇਹ ਹੈ, ਜਿਹੜਾ ਸਾਡੀ ਐਮਐਸਪੀ ਦਾ ਗਰੰਟਡ ਕਾਨੂੰਨ ਹੈ, ਪਾਣੀ ਦਾ ਮੁੱਦਾ ਹੈ, ਬਿਜਲੀ ਦਾ ਪ੍ਰਾਈਵੇਟੇਸ਼ਨ ਦਾ ਮੁੱਦਾ ਹੈ, ਜਿਹੜੀਆਂ ਕਿਸਾਨਾਂ ਦੇ ਲਮਕ ਰਹੀਆਂ ਮੰਗਾਂ ਹੈ, ਜਿਹੜੇ ਕਾਲੇ ਕਾਨੂੰਨ ਤਿੰਨ ਪਹਿਲਾਂ ਲਿਆਂਦੇ ਸੀ ਤੇ ਚਾਰ ਹੁਣ ਇਹਨਾਂ ਨੇ ਜਿਹੜੇ ਜੁਡੀਸ਼ੀਅਲ ਕਾਨੂੰਨ ਲਿਆਂਦੇ ਆ, ਉਹਨਾਂ ਨੂੰ ਸਾਰਿਆਂ ਨੂੰ ਰੱਦ ਕਰੋ ਤੇ ਕਿਸਾਨ ਜਿਹੜਾ ਕਰਜ਼ਾ ਹੈ ਉਹਨੂੰ ਮੁਕਤੀ ਦਿਵਾਓ।
ਹਾਂਜੀ, ਇਹ ਜਿਹੜਾ ਹਰੇ ਇਨਕਲਾਬ ਨੇ ਸਾਡਾ ਪੰਜਾਬ ਦਾ ਪਾਣੀ, ਮਿੱਟੀ ਜਿਹੜੀ ਤੇ ਸਾਡੀ ਹਵਾ ਹੈਗੀ ਹੈ, ਇਹ ਬ- ਕੀਤੀ ਹੋਈ ਦੂਸ਼ਿਤ, ਇਹਦੇ ਕਰਕੇ ਹੈਗਾ ਵੀ ਸਾਨੂੰ ਜਿਹੜਾ ਇਹ ਹਰਾ ਇਨਕਲਾਬ ਬਦਲਿਆ ਜਾਵੇ। ਇਹਦੇ ਥਾਂ ਜਿਹੜਾ ਸਾਨੂੰ ਝੋਨੇ ਤੇ ਮੱਕੀ ਤੇ ਤੇ ਕਣਕ ਤੇ ਬੰਨਿਆ ਹੋਇਆ ਹੈਗਾ, ਇਹ ਇਹਦਾ ਬਦਲ ਕਰਕੇ ਜਿਹੜੀਆਂ ਸਾਡੀਆਂ ਰਵਾਇਤੀ ਫਸਲਾਂ ਫਸਲਾਂ ਹੈਗੀਆਂ, ਜਿਹੜੀਆਂ ਪਹਿਲਾਂ ਕਣਕ ਜਿਸ ਤਰ੍ਹਾਂ ਛੋਲੇ ਸੀਗੇ ਜਾਂ ਦਾਲਾਂ ਵਗੈਰਾ ਹੈਗੀਆਂ ਜਾਂ ਤੇਲ ਬੀਜ ਹੈਗੇ ਆ, ਵੀ ਉਹਨਾਂ ਦੀ ਖੇਤੀ ਕਰਵਾਈ ਜਾਵੇ ਤੇ ਐਮਐਸਪੀ ਉਹਨਾਂ ਤੇ ਜਿਹੜੀ ਹੈਗੀ ਗਰੰਟੀ ਨਾਲ ਐਮਐਸਪੀ ਜਿਹੜੀ ਦਿੱਤੀ ਜਾਵੇ, C two plus fifty percent according ਜਿਹੜਾ ਹੈਗਾ ਉਹ ਉਹਨਾਂ ਦਾ ਭਾਅ ਜਿਹੜਾ ਹੈਗਾ ਅ, ਨਿਸ਼ਚਿਤ ਤੌਰ ਤੇ ਮਿੱਥਿਆ ਜਾਵੇ। ਇਸ ਕਰਕੇ ਇਹ ਜਿਹੜੀਆਂ ਅਸੀਂ ਮੰਗਾਂ ਕਰ ਰਹੇ ਹੈਗੇ ਹਾਂ। ਬਾਕੀ ਪਾਣੀ ਦਾ ਜਿਹੜਾ ਹੈਗਾ ਜ਼ਿਆਦਾ ਮੇਨ, ਜਿਹੜਾ ਸਾਡਾ ਪਾਣੀ ਖਤਮ ਹੋ ਰਿਹਾ, ਛਿਆਸੀ ਪਰਸੈਂਟ ਪਾਣੀ ਅਸੀਂ ਲਗਭਗ ਖਤਮ ਕਰ ਚੁੱਕੇ ਹੈਗੇ ਆ। ਮਾਹਰਾਂ ਅਕੋਰਡਿੰਗ ਵੀ ਆਉਂਦੇ ਚੌਦਾਂ ਪੰਦਰਾਂ ਸਾਲਾਂ ਤੱਕ ਵੀ ਅਸੀਂ ਪਾਣੀ ਦੀ ਇੱਕ ਬੂੰਦ ਵੀ ਨਹੀਂ ਧਰਤੀ ਚੋਂ ਕੱਢ ਸਕਦੇ। ਸਾਡਾ ਜਿਹੜਾ ਪੰਜਾਬ ਹੈਗਾ ਜ਼ਹਿਰੀਲਾ ਰੇਗਿਸਤਾਨ ਬਣ ਜਾਣਾ ਹੈ। ਇਸ ਕਰਕੇ ਇਹ ਜਿਹੜੀਆਂ ਹੈਗੀਆਂ ਭਖਦੀਆਂ ਮੰਗਾਂ ਹੈਗੀਆਂ, ਜਿਹੜੀਆਂ ਇਹ ਮੁੱਦਾ ਇਹ ਸਾਡਾ ਜਿਨ੍ਹਾਂ ਨਾਲ ਸਾਡਾ ਪੰਜਾਬ ਜੂਝ ਰਿਹਾ ਹੈਗਾ, ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ ਅੱਜ ਸ਼ੇਰ ਸਿੰਘ ਘੁਬਾਇਆ ਨੂੰ ਇੱਥੇ ਮਿਲੇ ਹੈਗੇ ਆ ਤੇ ਆਪਦਾ ਮੰਗ ਪੱਤਰ ਦਿੱਤਾ ਹੈਗਾ। ਤੇ ਵੀ ਜੇ ਉਹ ਨਹੀਂ ਸਾਡੀਆਂ ਇਹ ਮੰਗਾਂ ਨੂੰ ਕਰਦੇ ਤਾਂ ਅਸੀਂ ਫਿਰ ਝੰਡੇ 'ਚ ਡੰਡਾ ਤਾਂ ਪਾਇਆ ਹੀ ਹੈਗਾ ਤੇ ਉਹ ਅਸੀਂ ਕਿਸਾਨ ਆਪਦਾ ਉਵੇਂ ਅੰਦੋਲਨ ਲੜਾਂਗੇ।
ਨਾਥ ਪਿੰਡ ਘੁਬਾਇਆ। ਅੱਜ ਦਾ ਇਕੱਠ ਇੱਕ ਮੰਗ ਪੱਤਰ ਕਿਸਾਨ ਯੂਨੀਅਨ ਸਾਰੀਆਂ ਵੱਲੋਂ ਐਮਪੀ ਸਾਹਿਬ ਨੂੰ ਦਿੱਤਾ ਗਿਆ, ਜਿਹਦੇ ਵਿੱਚ ਸਰਕਾਰ ਨੇ ਜਿਹੜੇ ਪਹਿਲੇ ਵਾਅਦੇ ਕੀਤੇ ਸੀ ਉਹਦੇ ਪੂਰੇ ਕਰਨ ਵਾਸਤੇ ਬੇਨਤੀ ਕੀਤੀ ਗਈ ਔਰ ਜਿਹੜੇ ਫਾਸ਼ੀਵਾਦੀ ਕਾਨੂੰਨ ਆਏ ਨੇ ਉਹਨਾਂ ਨੂੰ ਹਟਾਉਣ ਵਾਸਤੇ, ਕਿਉਂਕਿ ਜਿ- ਸਾਡਾ ਦੇਸ਼ ਮੈਨੂੰ ਐ ਲੱਗਦਾ ਡਿਕਟੇਟਰਸ਼ਿਪ ਵੱਲ ਵੱਧ ਰਿਹਾ ਹੈ ਔਰ ਜਿੱਥੇ ਜਿੱਥੇ ਵੀ ਡਿਕਟੇਟਰਸ਼ਿਪ ਆਈ, ਅੱਜ ਨਹੀਂ ਕੱਲ, ਕੱਲ ਨਹੀਂ ਪਰਸੋਂ, ਉਹਦਾ ਹਸ਼ਰ ਬਹੁਤ ਬੁਰਾ ਹੋਇਆ। ਇਸ ਵਾਸਤੇ ਕਿਸੇ ਆਦਮੀ ਨੂੰ ਵੀ ਬਿਨਾਂ ਕਿਸੇ ਗੱਲ ਤੋਂ, ਬਿਨਾਂ ਕਿਸੇ ਕਾਰਨ ਤੋਂ ਸੱਤਾਧਾਰੀ ਜਿਹੜੇ ਵੀ ਬੰਦੇ ਹੋਣਗੇ ਅੰਦਰ ਦੇ ਸਕਦੇ ਹੈ ਜੇਲ੍ਹ ਦੇ ਔਰ ਜਿੰਨੀ ਦੇਰ ਤੱਕ ਮਰਜ਼ੀ ਉਹਨੂੰ ਅੰਦਰ ਰੱਖਿਆ ਜਾ ਸਕਦਾ ਹੈ। ਇਹੋ ਜਿਹੇ ਅੰਗਰੇਜ਼ਾਂ ਵਾਲੇ ਕਾਨੂੰਨ ਜਿਹੜੇ ਨੇ, ਇਹ ਚੰਗੀ ਨਹੀਂ ਗੱਲ। ਔਰ ਦੂਜੀ ਤਾਂ ਮੈਂ ਸਮਝਦਾ ਜਨਤਾ ਕਾਫੀ ਅੱਗੇ ਨਾਲੋਂ ਅਵੇਅਰ ਹੋ ਰਹੀ ਹੈ। ਜੇ ਵਿਕੀਲੀਕਸ ਦੀ ਰਿਪੋਰਟ ਸਹੀ ਹੋਈ ਤਾਂ ਮੈਂ ਸਮਝਦਾ ਵੀ ਹੈਰਾਨ ਹੋ ਜਾਣਗੇ ਲੋਕ, ਜਿਹੜਾ ਕੁਝ ਉਹਨਾਂ ਨੇ ਕਿਹਾ ਵੀ ਕਿੰਨੇ ਕਿੰਨੇ ਲੱਖ ਕਰੋੜ ਰੁਪਈਆ ਜਿਹੜਾ ਬਾਹਰ ਚਲਾ ਗਿਆ ਇਹਨਾਂ ਦਸ ਬਾਰਾਂ ਸਾਲਾਂ ਦੇ ਵਿੱਚ, ਉਹ ਸਾਰਾ ਜਨਤਾ ਦੇ ਸਾਹਮਣੇ ਆ ਜਾਏਗਾ ਬਹੁਤ ਜਲਦੀ। ਔਰ ਜਨਤਾ ਅੱਗੇ ਨਾਲੋਂ ਸਿਆਣੀ ਹੋ ਰਹੀ ਮੈਨੂੰ ਇਹ ਲੱਗਦਾ ਹੈ ਔਰ ਬਹੁਤ ਜਲਦੀ ਅਸੀਂ ਇਹ ਬਦਲਾਅ ਦੇ ਵੱਲ ਵਧਾਂਗੇ। ਧੰਨਵਾਦ ਜੀ।
ਵਿੱਚ ਅੱਜ ਘੁਬਾਇਆ ਮੰਡੀ ਇਕੱਠੇ ਹੋਏ ਹੋ।
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਕਿਸਾਨਾਂ ਦੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਅੱਜ ਪੂਰੇ ਇੰਡੀਆ ਵਿੱਚ ਜੋ ਐਮਪੀ ਨੂੰ ਤੇ ਜਿਹੜੇ ਵਿਰੋਧੀ ਧਿਰ ਦੇ ਰਾਜ ਸਭਾ ਮੈਂਬਰ ਹੈਗੇ ਆ ਜਾਂ ਲੋਕ ਸਭਾ, ਉਹਨਾਂ ਨੂੰ ਮੰਗ ਪੱਤਰ ਦਿੱਤੇ ਗਏ ਆ ਕਿਸਾਨੀ ਮੰਗਾਂ ਨੂੰ ਲੈ ਕੇ, ਜਿਵੇਂ ਕਿ ਸਮੁੱਚਾ ਕਰਜ਼ ਮਾਫੀ, ਐਮਐਸਪੀ ਦਾ ਕਾਨੂੰਨ ਤੇ ਹੋਰ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਕਿਸਾਨੀ ਨਾਲ ਸੰਬੰਧਿਤ, ਉਹਨਾਂ ਨੂੰ ਮੰਗ ਪੱਤਰ ਦੇਣ ਲਈ ਅੱਜ ਅਸੀਂ ਘੁ- ਘੁਬਾਏ ਵਿਖੇ ਫਿਰੋਜ਼ਪੁਰ ਦੇ ਜਿਹੜੇ ਐਮਪੀ ਹੈਗੇ ਆ, ਲੋਕ ਸਭਾ ਹਲਕੇ ਤੋਂ ਨੁਮਾਇੰਦਗੀ ਕਰਦੇ, ਉਹਨਾਂ ਨੂੰ ਮੰਗ ਪੱਤਰ ਦਿੱਤਾ ਗਿਆ।
ਜੀ, ਕੀ ਨਾਮ ਹੈ ਤੁਹਾਡਾ ਜੀ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਜ਼ਿਲ੍ਹਾ ਪ੍ਰਧਾਨ ਜੋਗਾ ਸਿੰਘ ਭੋਡੀਪੁਰ। ਅੱਜ ਜੋ ਸੰਯੁਕਤ ਮੋਰਚੇ ਦੇ ਵੱਲੋਂ ਮੈਂਬਰ ਪਾਰਲੀਮੈਂਟ ਦੇ ਘਰ ਵਿਖੇ ਜਾ ਕੇ ਮੰਗ ਪੱਤਰ ਦੇਣਾ ਸੀ, ਉਹ ਘੁਬਾਇਆ ਮੰਡੀ ਦੇ ਵਿੱਚ ਸੰਯੁਕਤ ਮੋਰਚੇ ਦੇ ਵੱਲੋਂ ਮੰਗ ਪੱਤਰ ਦਿੱਤਾ ਗਿਆ। ਆਸ ਕਰਦੇ ਹਾਂ ਕਿ ਸ਼ੇਰ ਸਿੰਘ ਜੀ ਘੁਬਾਇਆ ਉਹ ਆਪਣੀ ਜਿਹੜੀ ਆਵਾਜ਼ ਕਿਸਾਨਾਂ ਦੀ ਉਹ ਸੰਸਦ ਦੇ ਵਿੱਚ ਪੂਰੇ ਜ਼ੋਰ ਨਾਲ ਉਠਾਉਣਗੇ। ਸਾਡੀਆਂ ਜੋ ਮੰਗਾਂ ਨੇ ਉਹ ਅਸੀਂ ਵਿੱਚ ਲਿਖ ਦਿੱਤੀਆਂ। ਖਾਸ ਕਰਕੇ ਨਹਿਰੀ ਪਾਣੀ ਜਿਹੜਾ ਹੈ, ਉਹ ਬੜਾ ਵੱਡਾ ਸੰਕਟ ਹੈ ਇੱਥੇ ਪੰਜਾਬ ਦੇ ਵਿੱਚ। ਦੂਸਰਾ ਜਿਹੜਾ ਹੈ ਪਾਕਿਸਤਾਨ ਦੇ ਨਾਲ ਲੱਗਦਾ ਜਿਹੜਾ ਬਾਰਡਰ ਹੈ, ਉਹ ਸਾਡੀ ਮੰਗ ਹੈ ਵੀ ਉਹਨੂੰ ਜਲਦੀ ਤੋਂ ਜਲਦੀ ਖੋਲ੍ਹਿਆ ਜਾਵੇ, ਕਿਉਂਕਿ ਗੁਜਰਾਤ ਦੇ ਵੱਲੋਂ ਬਹੁਤ ਦੂਰ ਲੰਬਾ ਸਮਾਂ ਹੈ, ਉਸ ਪਾਸੋਂ ਆਉਣਾ ਬੜਾ ਔਖਾ ਹੈ। ਇੱਥੋਂ ਬਿਲਕੁਲ ਜਿਹੜਾ ਇੱਥੋਂ ਅਸੀਂ ਜਿੱਥੇ ਖੜ੍ਹੇ ਹਾਂ, ਇੱਥੋਂ ਦੋ ਕਿਲੋਮੀਟਰ ਹੈ ਸਿਰਫ। ਸਾਡੀ ਮੰਗ ਇਹ ਹੈ ਕਿ ਜਲਦੀ ਤੋਂ ਜਲਦੀ ਜਿਹੜਾ ਇਹ ਸੁਲੇਮਾਨਕੀ ਤੇ ਫਿਰੋਜ਼ਪੁਰ ਜਿਹੜਾ ਹੁਸੈਨੀ ਵਾਲਾ ਹੈ, ਉਹਨੂੰ ਜਲਦੀ ਤੋਂ ਜਲਦੀ ਬਾਰਡਰ ਨੂੰ ਖੋਲ੍ਹਿਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ Fazilka ਪੇਟ ਹਲਕੇ 'ਚ ਛੇ ਸੇ ਘੁਮਾਏ ਦੇ ਮੰਡੀ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਜੋ ਸਾਨੂੰ ਉੱਤੋਂ ਹੁਕਮ ਆਇਆ ਸੀ, ਅੱਜ ਅਸੀਂ ਜਿਹੜਾ ਇਹਨਾਂ ਨੂੰ ਮੰਗ ਪੱਤਰ ਦਿੱਤਾ ਕਿਸਾਨੀ ਮੰਗਾਂ ਵਾਸਤੇ ਜਾਂ ਹੋਰ ਮੰਗਾਂ ਵਾਸਤੇ, ਉਹਨਾਂ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਇਸ ਜਿਹੜੀਆਂ ਮੰਗਾਂ ਨੇ ਤੁਹਾਡੀਆਂ ਸੰਸਦ ਵਿੱਚ ਡਟ ਕੇ ਉਠਾਵਾਂਗੇ ਤੇ ਤੁਹਾਡੇ ਨਾਲ ਖੜ੍ਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅੱਜ ਕਿਸ ਸਬੰਧ ਵਿੱਚ ਮੰਗ ਪੱਤਰ ਦਿੱਤਾ ਗਿਆ ਇੱਥੋਂ ਦੇ ਫਿਰੋਜ਼ਪੁਰ ਦੇ ਐਮਪੀ ਸਾਹਿਬ ਨੂੰ?
ਅੱਜ ਸੰਯੁਕਤ ਕਿਸਾਨ ਮੋਰਚੇ ਭਾਰਤ ਦੇ ਸੱਦੇ ਦੇ ਤਹਿਤ ਜਿਹੜੀਆਂ ਸਾਡੀਆਂ ਮੰਗਾਂ ਅ, ਰਹਿੰਦੀਆਂ ਸੀਗੀਆਂ, ਐਮਐਸਪੀ, ਕਰਜ਼ ਮਾਫੀ ਤੇ ਹੋਰ ਜਿਹੜੀਆਂ ਭਖਦੀਆਂ ਮੰਗਾਂ ਨੂੰ ਮੁਖਾਤਬ ਹੁੰਦਿਆਂ ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਜਿਹੜਾ ਮੰਗ ਪੱਤਰ ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਘੁਬਾਇਆ ਨੂੰ ਦਿੱਤਾ ਹੈਗਾ। ਇਹਦੇ ਵਿੱਚ।